ਹੈਗਾ ਕਿ ਦਰਬਾਰ ਸਾਹਿਬ ਦੇ ਅੰਦਰਲੀ ਇੱਕ ਤਸਵੀਰ ਜਿਹੜੀ ਹੈ, ਉਸ ਨੂੰ ਵੀ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਹੈ AI ਦੇ ਤੌਰ ਦੇ ਉੱਤੇ ਛੇੜਛਾੜ ਕਰਕੇ ਉੱਥੇ ਬਹੁਤ ਕੁਝ ਜਿਹੜਾ ਹੈ ਕੀਤਾ ਗਿਆ, ਕੁਝ ਜਾਨਵਰ ਵਗੈਰਾ ਜਾਂ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਆਪਾਂ ਸਕਰੀਨ ਤੇ ਉਹ ਚੀਜ਼ਾਂ ਦਿਖਾ ਵੀ ਨਹੀਂ ਸਕਦੇ, ਕੁਝ ਅਖਬਾਰਾਂ ਨੇ ਉਹਨਾਂ ਨੂੰ ਛਾਪਿਆ ਹੈਗਾ। ਉਸ ਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਭਾਈ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਵੀ ਨੋਟਿਸ ਲਿਆ ਹੈ। ਇਹ ਤਸਵੀਰਾਂ ਵਾਲੇ ਮੁੱਦੇ ਤੇ ਆਈਏ ਤੇ ਤਸਵੀਰਾਂ ਵਾਲੇ ਤੇ ਇਹ ਹੈ ਨਾ, ਤੁਸੀਂ ਦੇਖੋ ਕਿ ਕੀ ਇਹਨਾਂ ਨੂੰ ਟਰੇਸ ਨਹੀਂ ਕੀਤਾ ਜਾ ਸਕਦਾ? ਕਿਸੇ IP address ਤੋਂ ਪਈ ਹੋਵੇਗੀ, ਜੇ ਸਰਕਾਰਾਂ ਚਾਹਣ, ਕਿਉਂਕਿ ਸਰਕਾਰਾਂ ਦੇ ਕੋਲ ਤੇ ਪੂਰਾ ਅਮਲਾ ਫੈਲਾ ਹੈਗਾ ਏ, ਤੇ ਸਰਕਾਰਾਂ ਚਾਹਣ ਤੇ ਝੱਟ ਜਿਹੜਾ ਹੈ ਟਰੇਸ ਕਰ ਸਕਦੀਆਂ। ਇਹਦੀ ਐਗਜ਼ਾਮਪਲ ਜੇ ਆਪਾਂ ਲੈਣੀ ਹੋਵੇ, ਕੁਝ ਸਾਲ ਪਹਿਲਾਂ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਮੁੱਦਾ ਉਦੋਂ ਚੁੱਕਿਆ ਸੀ, ਕੁਝ ਬੱਚਿਆਂ ਦੇ ਉੱਤੇ UAPA ਲਾਈ ਗਈ ਸੀ ਔਰ ਉਹ ਬੱਚਿਆਂ ਦੀ ਜਦੋਂ ਬਾਅਦ ਦੇ ਵਿੱਚ ਕੁਝ ਮਹੀਨੇ ਬਾਅਦ ਚੋਂ ਮੇਰੇ ਖਿਆਲ BBC ਦੇ ਅਦਾਰੇ ਨੇ ਉਹਨਾਂ ਦੀ ਇੰਟਰਵਿਊ ਵਗੈਰਾ ਕੀਤੀ, ਉਹ ਕਹਿੰਦੇ ਕਿ ਅਸੀਂ ਤੇ ਸਿਰਫ ਇੱਕ ਵੀਡੀਓ ਸ਼ੇਅਰ ਕੀਤੀ ਸੀ। ਇੱਕ ਨੇ ਕਿਹਾ ਕਿ ਅਸੀਂ ਸਿਰਫ ਲਾਈਕ ਕੀਤੀ ਸੀ। ਜੇ ਲਾਈਕ ਤੇ ਸ਼ੇਅਰ ਕਰਨ ਵਾਲਿਆਂ ਨੂੰ ਟਰੇਸ ਕੀਤਾ ਜਾ ਸਕਦਾ ਹੈ ਕਿ ਜਿਹੜੀ ਦੇਸ਼ ਦੇ ਖਿਲਾਫ ਉਹਨਾਂ ਨੂੰ ਲੱਗਦਾ ਹੈ ਕਿ ਇਹ ਵੀਡੀਓ ਜਿਹੜੀ ਹੈ ਇਹਨਾਂ ਵੱਲੋਂ ਸ਼ੇਅਰ ਕੀਤੀ ਗਈ, ਲਾਈਕ ਕੀਤੀ ਗਈ, ਜੇ ਉਹਨਾਂ ਤੇ UAPA ਲੱਗ ਸਕਦਾ ਹੈ ਤੇ ਫਿਰ ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਾਂ ਦਰਬਾਰ ਸਾਹਿਬ ਬਾਰੇ ਜਿਹੜੀਆਂ ਇਦਾਂ ਦੀਆਂ ਵੀਡੀਓਜ਼ ਆਉਂਦੀਆਂ ਨੇ, ਕੀ ਉਹਨਾਂ ਨੂੰ ਟਰੇਸ ਨਹੀਂ ਕੀਤਾ ਜਾ ਸਕਦਾ? ਸ਼੍ਰੋਮਣੀ ਕਮੇਟੀ ਨੂੰ ਆਪਣਾ ਵੀ ਜਿਹੜਾ ਹੈ ਕਿਤੇ ਨਾ ਕਿਤੇ IT cell ਜਾਂ ਆਪਾਂ ਕਹਿ ਲਈਏ ਕਿ ਕਾਇਮ ਕਰਨਾ ਚਾਹੀਦਾ ਹੈ। ਉਹ ਕਿਸੇ ਪਾਰਟੀ ਦੀ ਪ੍ਰਸ਼ੰਸਾ ਲਈ IT cell ਨਾ ਹੋਵੇ, ਉਹ ਸਿਰਫ ਇਦਾਂ ਦੇ ਜਦੋਂ ਕਿਤੇ ਕਾਰਵਾਈਆਂ ਹੋਣ, ਜਦੋਂ ਕਿਤੇ ਕੋਈ ਐਂਟੀ ਪੰਥਕ ਕੋਈ ਵੀ ਕਾਰਵਾਈ ਹੋਵੇ, ਕੋਈ ਫੋਟੋ ਹੋਵੇ, ਵੀਡੀਓ ਹੋਵੇ, ਉਹ ਜਿਹੜੇ ਪਲੇਟਫਾਰਮ ਤੇ ਹੋਣ ਉਹ ਉੱਥੇ ਰਿਪੋਰਟ ਕਰਨ, ਕਿਉਂਕਿ ਟੈਕਨੋਲੋਜੀ ਨੂੰ ਟੈਕਨੋਲੋਜੀ ਦੇ ਤਰੀਕੇ ਦੇ ਨਾਲ ਹੀ ਤੁਸੀਂ ਨਜਿੱਠ ਸਕਦੇ ਹੋ।
ਇਹਨਾਂ ਤਮਾਮ ਸਕੂਲਾਂ ਦੇ ਵਿੱਚ ਇੱਕ ਅਜਿਹੀ ਕਿਤਾਬ ਕਹਿ ਲਓ ਪੜ੍ਹਾਈ ਜਾ ਰਹੀ ਹੈ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਿਆ ਜਾ ਰਿਹਾ ਹੈ ਕਿ ਉਹ ਪੁਜਾਰੀ ਸੀਗੇ। ਪੁਜਾਰੀ ਕਾਹਦੇ ਸੀਗੇ? ਮਹਾਕਾਲ ਦੇ। ਇਹ ਤਮਾਮ ਚੀਜ਼ਾਂ ਨੂੰ ਜੇਕਰ ਇਸ ਵੇਲੇ ਦਿੱਲੀ ਕਮੇਟੀ ਦੇ ਸਕੂਲ ਦੇ ਵਿੱਚ ਪੜ੍ਹਾਇਆ ਜਾ ਰਿਹਾ, ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਸਿੱਖੀ ਦਾ ਪ੍ਰਚਾਰ ਦੀ ਜ਼ਿੰਮੇਵਾਰੀ ਲੈਣ ਲਈ ਕੀ ਕੁਝ ਇਸ ਵੇਲੇ ਹੋਣਗੀਆਂ। ਅੱਜ AI ਦੇ ਦੌਰ ਦੇ ਵਿੱਚ ਕਾਫੀ ਥਾਵਾਂ ਦੇ ਉੱਤੇ ਸਾਨੂੰ ਨਜ਼ਰ ਆਉਂਦਾ ਹੈ ਕਿ ਸਿੱਖ ਇਤਿਹਾਸ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ, AI ਦੀ ਵਰਤੋਂ ਕਰਕੇ ਸਿੱਖ ਇਤਿਹਾਸ ਨੂੰ ਗਲਤ ਪ੍ਰੈਡਿਕਟ ਕਰਕੇ ਸਾਹਮਣੇ ਦੱਸਿਆ ਜਾਂਦਾ ਹੈ। ਇੱਕ ਤਾਜ਼ਾ ਤਰੀਨ ਮਾਮਲਾ ਸਾਹਮਣੇ ਆਇਆ ਜਿੱਥੇ ਪ੍ਰਧਾਨ SGPC ਦੇ ਵੱਲੋਂ ਕਾਫੀ ਜ਼ਿਆਦਾ ਰੋਸਾ ਜ਼ਾਹਿਰ ਕੀਤਾ ਗਿਆ। ਕੀ ਹੈ ਪੂਰਾ ਮਾਮਲਾ?
ਬਿਲਕੁਲ, ਪਿਛਲੇ ਨਾ ਕੁਝ ਸਮੇਂ ਤੋਂ, ਕਿਉਂਕਿ ਜਦੋਂ ਵੀ ਕੋਈ ਟੈਕਨੋਲੋਜੀ ਆਉਂਦੀ ਹੈ ਤੇ ਉਹਦੇ ਪ੍ਰੋਜ਼ ਐਂਡ ਕੌਨਸ ਜਿਹੜੇ ਹੁੰਦੇ ਨੇ, ਤੇ ਉਸ ਨੂੰ ਜੇ ਆਪਾਂ ਕਹੀਏ ਕਿ ਹੱਕ ਵਾਲੇ ਵੀ ਵਰਤੇ ਨੇ ਤੇ ਜਿਹੜੇ ਵਿਰੋਧੀ ਹੁੰਦੇ ਨੇ ਜਾਂ ਇਹਨਾਂ ਦੇ ਅੰਦਰ ਇੱਕ ਹੀਨ ਭਾਵਨਾ, ਇੱਕ ਅਕ੍ਰਿਤੱਗਤਾ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਉਹ ਵੀ ਉਹਨਾਂ ਦੇ ਅੰਦਰ ਹੁੰਦੀ ਹੈ ਤੇ ਉਹ ਵੀ ਇਦਾਂ ਦੀ ਟੈਕਨੋਲੋਜੀ ਦੀ ਵਰਤੋਂ ਕਰਦੇ ਨੇ। ਭਾਵੇਂ ਕਿ ਸਿੱਖੀ ਦੇ ਵਿੱਚ ਮੂਰਤੀ ਪੂਜਾ ਨਹੀਂ ਹੈ, ਤਸਵੀਰਾਂ ਦੀ ਪੂਜਾ ਨਹੀਂ ਹੈ, ਪਰ ਫਿਰ ਵੀ ਆਪਾਂ ਦੇਖਿਆ ਕਿ ਤੁਸੀਂ ਦੇਖਿਆ ਹੋਵੇਗਾ ਕਿ ਹੜ੍ਹਾਂ ਤੋਂ ਪਹਿਲਾਂ ਇੱਕ ਦਰਬਾਰ ਸਾਹਿਬ ਦੀ ਵੀਡੀਓ ਕਿਸ ਤਰੀਕੇ ਦੇ ਨਾਲ AI ਦੀ ਬਣਾਈ ਗਈ, ਉੱਥੇ ਪਾਣੀ ਆ ਗਿਆ, ਜਾਂ ਜਿਸ ਤਰੀਕੇ ਦੇ ਨਾਲ ਆਪਾਂ ਕਹਿ ਵੀ ਨਹੀਂ ਸਕਦੇ, ਉਦਾਂ ਦੇ ਲਫ਼ਜ਼ਾਂ ਦੀ ਆਪਾਂ ਵਰਤੋਂ ਵੀ ਨਹੀਂ ਕੀਤੀ ਜਾ ਸਕਦੇ। ਰੀਸੈਂਟ ਜਿਹੜਾ ਮਾਮਲਾ ਹੈਗਾ ਕਿ ਦਰਬਾਰ ਸਾਹਿਬ ਦੇ ਅੰਦਰਲੀ ਇੱਕ ਤਸਵੀਰ ਜਿਹੜੀ ਹੈ, ਉਸ ਨੂੰ ਵੀ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਹੈ AI ਦੇ ਤੌਰ ਦੇ ਉੱਤੇ ਛੇੜਛਾੜ ਕਰਕੇ ਉੱਥੇ ਬਹੁਤ ਕੁਝ ਜਿਹੜਾ ਹੈ ਕੀਤਾ ਗਿਆ, ਕੁਝ ਜਾਨਵਰ ਵਗੈਰਾ ਜਾਂ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਆਪਾਂ ਸਕਰੀਨ ਤੇ ਉਹ ਚੀਜ਼ਾਂ ਦਿਖਾ ਵੀ ਨਹੀਂ ਸਕਦੇ, ਕੁਝ ਅਖਬਾਰਾਂ ਨੇ ਉਹਨਾਂ ਨੂੰ ਛਾਪਿਆ ਹੈਗਾ। ਉਸ ਤੇ ਪ੍ਰਧਾਨ ਸ਼੍ਰੋਮਣੀ ਕਮੇਟੀ ਭਾਈ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਵੀ ਨੋਟਿਸ ਲਿਆ ਹੈ। ਤੇ ਇਸ ਤੋਂ ਇਲਾਵਾ ਇੱਕ ਮਸਲਾ ਤੇ ਆਲਰੇਡੀ ਚੱਲ ਹੀ ਰਿਹਾ ਸੀ ਕਿ AI ਦੇ ਜਿਹੜੇ ਕੁਝ ਪਲੇਟਫਾਰਮ ਹੈਗੇ ਨੇ, ਉਹ ਗੁਰਬਾਣੀ ਨੂੰ ਆਪਣੇ ਤਰੀਕੇ ਦੇ ਨਾਲ ਜਿਹੜਾ ਹੈ, ਕਿਉਂਕਿ ਉਹਨਾਂ ਦੇ ਵਿੱਚ ਖੁੱਲਾ ਡੇਟਾ ਪਿਆ ਹੈ, ਉਹਨਾਂ ਕੁਝ ਪਲੇਟਫਾਰਮ ਤੇ ਸਹੀ ਤਰੀਕੇ ਦੇ ਨਾਲ ਕਰ ਰਹੇ ਨੇ, ਕੁਝ ਕਾਫੀ ਸਾਰੀਆਂ ਵੀਡੀਓਜ਼ ਜਾਂ ਸਾਹਮਣੇ ਆਈਆਂ ਸੀ ਜਿਸ ਦੇ ਵਿੱਚ ਗੁਰਬਾਣੀ ਹੀ ਆਪਣੇ ਤਰੀਕੇ ਦੇ ਨਾਲ ਵਰਤੀ ਜਾ ਰਹੀ ਹੈ, ਜਾਂ ਆਪਾਂ ਕਹਿ ਲਈਏ ਕਿ ਕੁਝ ਗੁਰਬਾਣੀ ਦੀਆਂ ਤੁਕਾਂ ਹੁੰਦੀਆਂ ਨੇ, ਕੁਝ ਨਹੀਂ ਹੁੰਦੀਆਂ, ਜਾਂ ਜਦੋਂ ਤੁਸੀਂ ਸਰਚ ਕਰਦੇ ਹੋ ਤੇ ਉਹ ਸਰਚ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ, ਜਿਹੜੀਆਂ ਗੱਲਾਂ ਜਾਂ ਜਿਹੜੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਨਹੀਂ ਹੈਗੀ, ਇਹ ਦਰਸਾਇਆ ਜਾਂਦਾ ਹੈ ਕਿ ਉਹ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ 'ਚ ਹੈ ਤੇ ਬਕਾਇਦਾ ਜੇ ਆਪਾਂ ਕਹਿ ਲਈਏ ਕਿ ਉਹ ਅੰਗ ਨੰਬਰ ਵੀ ਦਿੱਤੇ ਗਏ ਨੇ। ਹੁਣ ਜਿਹੜੇ ਤੇ ਸਿੱਖ ਹੈਗੇ ਨੇ, ਜਿਹੜੇ ਤੇ ਥੋੜੇ ਖੋਜੀ ਸਿੱਖ ਹੈਗੇ ਨੇ, ਉਹ ਤੇ ਡਬਲ ਚੈੱਕ ਕਰ ਲੈਣਗੇ, ਪਰ ਜੇ ਕੋਈ ਆਪਾਂ ਕਹੀਏ ਕਿ ਬਾਹਰ ਵਾਲਾ ਬੰਦਾ ਕੋਈ ਸਰਚ ਕਰਦਾ ਹੈਗਾ, ਜਿਹਨੂੰ ਕੋਈ ਬਹੁਤਾ ਧਿਆਨ ਨਹੀਂ ਹੈਗਾ, ਉਹਨੇ ਤੇ ਫਿਰ ਇਹੀ ਸੋਚਣਾ ਨਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੀ ਇਹ ਗੱਲਾਂ ਜਿਹੜੀਆਂ ਕੋਟ ਕੀਤੀਆਂ ਹੋਈਆਂ ਨੇ। ਤੇ ਉਹੀ ਹੈ ਕਿ AI ਦਾ ਡੇਟਾਬੇਸ ਕਿੱਥੇ ਹੈ, ਇਹ ਬਹੁਤ ਸਾਰੀਆਂ ਕੰਪਲੀਕੇਸੀਜ਼ ਹੋ ਜਾਂਦੀਆਂ ਨੇ। ਜੇ ਆਪਾਂ ਇਹ ਤਸਵੀਰਾਂ ਵਾਲੇ ਮੁੱਦੇ ਤੇ ਆਈਏ ਤੇ ਤਸਵੀਰਾਂ ਵਾਲੇ ਤੇ ਇਹ ਹੈ ਨਾ, ਤੁਸੀਂ ਦੇਖੋ ਕਿ ਕੀ ਇਹਨਾਂ ਨੂੰ ਟਰੇਸ ਨਹੀਂ ਕੀਤਾ ਜਾ ਸਕਦਾ? ਕਿਸੇ IP address ਤੋਂ ਪਈ ਹੋਵੇਗੀ, ਜੇ ਸਰਕਾਰਾਂ ਚਾਹਣ, ਕਿਉਂਕਿ ਸਰਕਾਰਾਂ ਦੇ ਕੋਲ ਤੇ ਪੂਰਾ ਅਮਲਾ ਫੈਲਾ ਹੈਗਾ ਏ, ਤੇ ਸਰਕਾਰਾਂ ਚਾਹਣ ਤੇ ਝੱਟ ਜਿਹੜਾ ਹੈ ਟਰੇਸ ਕਰ ਸਕਦੀਆਂ। ਇਹਦੀ ਐਗਜ਼ਾਮਪਲ ਜੇ ਆਪਾਂ ਲੈਣੀ ਹੋਵੇ, ਕੁਝ ਸਾਲ ਪਹਿਲਾਂ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਮੁੱਦਾ ਉਦੋਂ ਚੁੱਕਿਆ ਸੀ, ਕੁਝ ਬੱਚਿਆਂ ਦੇ ਉੱਤੇ UAPA ਲਾਈ ਗਈ ਸੀ ਔਰ ਉਹ ਬੱਚਿਆਂ ਦੀ ਜਦੋਂ ਬਾਅਦ ਦੇ ਵਿੱਚ ਕੁਝ ਮਹੀਨੇ ਬਾਅਦ ਚੋਂ ਮੇਰੇ ਖਿਆਲ BBC ਦੇ ਅਦਾਰੇ ਨੇ ਉਹਨਾਂ ਦੀ ਇੰਟਰਵਿਊ ਵਗੈਰਾ ਕੀਤੀ, ਉਹ ਕਹਿੰਦੇ ਕਿ ਅਸੀਂ ਤੇ ਸਿਰਫ ਇੱਕ ਵੀਡੀਓ ਸ਼ੇਅਰ ਕੀਤੀ ਸੀ, ਇੱਕ ਨੇ ਕਿਹਾ ਕਿ ਅਸੀਂ ਸਿਰਫ ਲਾਈਕ ਕੀਤੀ ਸੀ। ਜੇ ਲਾਈਕ ਤੇ ਸ਼ੇਅਰ ਕਰਨ ਵਾਲਿਆਂ ਨੂੰ ਟਰੇਸ ਕੀਤਾ ਜਾ ਸਕਦਾ ਹੈ ਕਿ ਜਿਹੜੀ ਦੇਸ਼ ਦੇ ਖਿਲਾਫ ਉਹਨਾਂ ਨੂੰ ਲੱਗਦਾ ਹੈ ਕਿ ਇਹ ਵੀਡੀਓ ਜਿਹੜੀ ਹੈ ਇਹਨਾਂ ਵੱਲੋਂ ਸ਼ੇਅਰ ਕੀਤੀ ਗਈ, ਲਾਈਕ ਕੀਤੀ ਗਈ, ਜੇ ਉਹਨਾਂ ਤੇ UAPA ਲੱਗ ਸਕਦਾ ਹੈ ਤੇ ਫਿਰ ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਾਂ ਦਰਬਾਰ ਸਾਹਿਬ ਬਾਰੇ ਜਿਹੜੀਆਂ ਇਦਾਂ ਦੀਆਂ ਵੀਡੀਓਜ਼ ਹੁੰਦੀਆਂ ਨੇ, ਕੀ ਉਹਨਾਂ ਨੂੰ ਟਰੇਸ ਨਹੀਂ ਕੀਤਾ ਜਾ ਸਕਦਾ? ਕੀ ਭਾਰਤ ਦੇ ਕੋਲ ਆਪਣਾ ਇੰਨਾ ਸਟਰੋਂਗ ਤੰਤਰ ਨਹੀਂ ਹੈਗਾ ਜਿਹੜਾ ਇਹਨਾਂ ਸਾਰੀਆਂ ਗੱਲਾਂ ਨੂੰ ਟਰੇਸ ਕਰੇ? ਇਹ ਇੱਕ ਸਵਾਲ ਹੈ, ਕਿਉਂਕਿ ਕੋਈ ਵੀ ਚੀਜ਼ ਕਿਤੋਂ ਪੈਂਦੀ ਹੈਗੀ ਹੈ, ਜੇ ਤੁਸੀਂ ਆਪਣੇ ਫੋਨ ਤੋਂ ਕੋਈ ਵੀਡੀਓ ਪਾ ਲਓ, ਤੁਹਾਡੇ IP ਚਲੇ ਜਾਣੇ ਨੇ। ਤੇ ਇਸ ਤਰ੍ਹਾਂ ਦਾ ਨਹੀਂ ਹੈ ਕਿ ਉਹ ਨਹੀਂ ਜਾਣੇ। ਜਾਂ ਤੇ ਫਿਰ ਇਹ ਵੀ ਗੱਲ ਸਾਹਮਣੇ ਕੋਈ ਜਾਂਚ ਤੇ ਹੋਵੇ ਨਾ ਜਿਹੜੀ ਇਹ ਦੱਸੇ, ਮੰਨ ਲਓ ਕਿ ਹੋ ਨਹੀਂ ਸਕਦੀ ਕਿ ਬਾਹਰਲੇ ਮੁਲਕ ਚੋਂ ਪਈ ਹੈ, ਤਾਂ ਵੀ ਘੱਟੋ ਘੱਟ ਪਤਾ ਤੇ ਲੱਗੇ ਨਾ ਕਿ ਇਹ ਜਿਹੜੇ IP ਹੈਗੇ ਫਲਾਣੇ ਮੁਲਕ ਦੇ ਆ, ਜਾਂ ਇਹਨਾਂ ਨੇ ਇਹ ਟੈਕਨੋਲੋਜੀ, ਜਾਂ ਆਹ ਦੇਖੋ ਕਿ ਅਸੀਂ ਜਾਂਚ ਬਿਠਾਤੀ ਹੋਈ ਆ। ਤੇ ਇਸ ਨੂੰ ਲੈ ਕੇ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ। ਦੂਜੀ ਆਪਾਂ ਗੱਲ ਕਰਦੇ ਹਾਂ ਕਿ ਮਾਨਸਿਕਤਾ ਦੇਖੋ ਤੁਸੀਂ ਕਿਹੜੀ ਹੈ, ਕਿਹੋ ਜਿਹੇ ਅਕ੍ਰਿਤਘਣ ਲੋਕ ਹੈਗੇ ਨੇ ਕਿ ਜਿਹੜੇ ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ।
ਕਦੀ ਆਪਾਂ ਦੇਖਿਆ ਕਿ ਧਮਕੀਆਂ ਦਾ ਦੌਰ ਜਿਹਾ ਚੱਲਿਆ ਸੀ ਕਿ ਈਮੇਲਾਂ ਰਾਹੀਂ ਧਮਕੀਆਂ, ਫਿਰ ਕੁਝ ਜਿਹੜੇ ਬੰਦੇ ਫੜੇ ਵੀ ਗਏ, ਕੀ ਹੋਇਆ ਉਹਨਾਂ ਦਾ, ਕੋਈ ਉਹ ਖਬਰਾਂ ਜਿਹੜੀਆਂ ਉਹ ਬਾਹਰ ਨਹੀਂ ਆਉਂਦੀਆਂ, ਉਹ ਅੰਡਰ ਆਪਾਂ ਕਹਿ ਸਕਦੇ ਹਾਂ ਕਿ ਥੱਲੇ ਹੀ ਕਿਤੋਂ ਨਿਕਲ ਜਾਂਦੀਆਂ ਨੇ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਦੂਜੇ ਬੰਨੇ ਜਿਹੜਾ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਆਪਣਾ ਵੀ ਜਿਹੜਾ ਹੈ ਕਿਤੇ ਨਾ ਕਿਤੇ IT cell ਜਾਂ ਆਪਾਂ ਕਹਿ ਲਈਏ ਕਿ ਕਾਇਮ ਕਰਨਾ ਚਾਹੀਦਾ ਹੈ। ਉਹ ਕਿਸੇ ਪਾਰਟੀ ਦੀ ਪ੍ਰਸ਼ੰਸਾ ਲਈ IT cell ਨਾ ਹੋਵੇ, ਉਹ ਸਿਰਫ ਇਦਾਂ ਦੇ ਜਦੋਂ ਕਿਤੇ ਕਾਰਵਾਈਆਂ ਹੋਣ, ਜਦੋਂ ਕਿਤੇ ਕੋਈ ਐਂਟੀ ਪੰਥਕ ਕੋਈ ਵੀ ਕਾਰਵਾਈ ਹੋਵੇ, ਕੋਈ ਫੋਟੋ ਹੋਵੇ, ਵੀਡੀਓ ਹੋਵੇ, ਉਹ ਜਿਹੜੇ ਪਲੇਟਫਾਰਮ ਤੇ ਹੋਣ ਉਹ ਉੱਥੇ ਰਿਪੋਰਟ ਕਰਨ, ਕਿਉਂਕਿ ਟੈਕਨੋਲੋਜੀ ਨੂੰ ਟੈਕਨੋਲੋਜੀ ਦੇ ਤਰੀਕੇ ਦੇ ਨਾਲ ਹੀ ਤੁਸੀਂ ਨਜਿੱਠ ਸਕਦੇ ਹੋ। ਚਾਹੇ ਵੀਡੀਓਜ਼ ਹੋਣ, ਇੱਕ ਵੱਡਾ ਆਪਾਂ ਕਹਿ ਲਈਏ ਕਿ ਅਮਲਾ ਫੈਲਾ ਹੋਵੇ ਜਿਹੜਾ ਸਿਰਫ ਇਸੇ ਤਰੀਕੇ ਨੂੰ ਨਜਿੱਠੇ, ਕਿਉਂਕਿ ਸਰਕਾਰ ਦੀ ਪਾਵਰ ਤੇ ਸਿੱਖਾਂ ਦੇ ਕੋਲ ਨਹੀਂ ਹੈਗੀ, ਤੇ ਸਰਕਾਰਾਂ ਚਾਹੇ ਸਟੇਟ ਵਾਲੀ ਸਰਕਾਰ ਹੋਵੇ ਜਾਂ ਸੈਂਟਰ ਵਾਲੀ ਹੋਵੇ, ਆਪਾਂ ਦੇਖਿਆ ਹੀ ਹੈ ਕਿ ਉਹਨਾਂ ਨੇ ਕਿੰਨਾ ਕੁ ਕਹਿਤਾ, ਇੱਕ ਬਿਆਨਬਾਜ਼ੀ 'ਚ ਕੋਈ ਮਾੜੀ ਮੋਟੀ ਆ ਜਾਂਦੀ ਹੈ, ਉਹ ਵੀ ਜਦੋਂ ਸਿੱਖ ਜਦੋਂ ਕਿਤੇ ਬਹੁਤਾ ਜ਼ਿਆਦਾ ਵਿਰੋਧ ਕਰਦੇ ਨੇ। ਇਹ ਸਾਰੀਆਂ ਚੀਜ਼ਾਂ ਇਸ ਤਰੀਕੇ ਨਾਲ ਹੋ ਸਕਦਾ। ਬਾਕੀ ਆਪਾਂ ਕਹੀਏ ਕਿ ਜੇ ਕਿਸੇ ਕੋਲ ਕੋਈ ਸੁਝਾਅ ਹੋਣ, ਉਹਨਾਂ ਨੂੰ ਵੀ ਜ਼ਰੂਰ ਜਿਹੜਾ ਹੈ ਦੇਣੇ ਚਾਹੀਦੇ ਹੈਗੇ ਨੇ।
ਡੈਫੀਨਿਟਲੀ ਜੇਕਰ ਅਸੀਂ ਦੇਖਦੇ ਹਾਂ ਕਿ ਸਰਕਾਰਾਂ ਦੇ ਕੋਲ ਇੰਨਾ ਤਗੜਾ, ਚਲੋ ਸਰਕਾਰਾਂ ਦੀ ਗੱਲ ਕਰਦੇ ਹਾਂ, ਉਦਾਹਰਨ ਤਾਂ ਦੇਣਾ ਹੀ ਪੈਣਾ। ਹੁਣ IT cell ਇੰਨਾ ਤਗੜਾ ਹੈਗਾ ਕਿ ਜੇਕਰ ਅਸੀਂ ਪੰਜਾਬ ਹੜ੍ਹਾਂ ਬਾਰੇ ਜਾਣਕਾਰੀ ਲੈਣਾ ਚਾਹੀਏ, ਸੋਸ਼ਲ ਮੀਡੀਆ ਦੇ ਉੱਤੇ, ਗੂਗਲ ਦੇ ਉੱਤੇ, ਹੋਰ ਕਿਸੇ ਸਰਚ ਇੰਜਨ ਦੇ ਉੱਤੇ ਪੰਜਾਬ ਦੀਆਂ ਤਸਵੀਰਾਂ ਨਹੀਂ ਮਿਲਣਗੀਆਂ, ਪਾਕਿਸਤਾਨ ਤੇ ਪੰਜਾਬ ਦੀਆਂ ਮਿਲਣਗੀਆਂ। ਅੱਜ ਦੀਪ ਸਿੰਘ ਸਿੱਧੂ ਦੇ ਨਾਮ ਨੂੰ ਅਸੀਂ ਸਰਚ ਕਰਦੇ ਹਾਂ ਤੇ ਉਹਦੀ ਕੋਈ ਵੀ ਦਸਤਾਰ ਵਾਲੀ ਤਸਵੀਰ ਸਾਨੂੰ ਮਿਲੇਗੀ ਹੀ ਨਹੀਂ। ਇਸੇ ਤਰੀਕੇ ਦੇ ਨਾਲ ਐਸਜੀਪੀਸੀ ਵੀ ਸਖਤਾਈ ਕਰ ਸਕਦੀ ਹੈ ਕਿ ਆਪਣਾ IT cell ਬਣਾ ਕੇ ਕਿ ਜੇਕਰ ਅਜਿਹੀ ਕੋਈ ਘਟਨਾ ਵਾਪਰਦੀ ਹੈ, ਅਖਬਾਰਾਂ ਛਾਪ ਰਹੀਆਂ ਨੇ, ਅਖਬਾਰਾਂ ਐਵੀਡੈਂਸ ਦੇ ਆਧਾਰ ਦੇ ਨਾਲ ਛਾਪ ਰਹੀਆਂ ਨੇ।
ਪੁਰਾਣੇ ਸਮੇਂ 'ਚ ਨਾ ਇਦਾਂ ਹੁੰਦਾ ਹੈ, ਕਿਉਂਕਿ ਜਿੱਦਾਂ ਦਾ ਮਾਹੌਲ ਹੁੰਦਾ ਹੈ ਉਦਾਂ ਦੇ ਹਿਸਾਬ ਨਾਲ ਤੁਹਾਨੂੰ ਆਪਣੀ ਤਕਨੀਕ, ਤੁਹਾਨੂੰ ਆਪਣਾ ਡਿਫੈਂਸ ਜਿਹੜਾ ਉਹ ਤਿਆਰ ਕਰਨਾ ਪੈਣਾ ਹੈ।
ਬਿਲਕੁਲ।
ਕਿਉਂਕਿ ਆਪਾਂ ਵੀ ਦੇਖਿਆ ਕਿਤਾਬਾਂ 'ਚ ਸਿੱਖ ਧਰਮ ਬਾਰੇ ਬਹੁਤ ਕੁਝ ਆਪਾਂ ਕਹੀਏ ਕਿ ਸਾਹਮਣੇ ਆਉਂਦਾ ਹੈਗਾ ਹੈ। ਗੁਰਚਰਨ ਸਿੰਘ ਟੌਹੜਾ ਹੋਣਾਂ ਦੇ ਸਮੇਂ ਕੁਝ ਇਦਾਂ ਦੇ ਐਗਜ਼ਾਮਪਲ ਸਾਨੂੰ ਮਿਲ ਜਾਂਦੇ ਨੇ ਕਿ ਉਹ ਬਕਾਇਦਾ ਚੈੱਕ ਕਰਾਇਆ ਕਰਦੇ ਸਨ ਕਿ ਕਿਹੜੇ ਅਖਬਾਰ 'ਚ ਲਿਖਿਆ ਹੈ ਜਾਂ ਕਿਤੇ ਕੋਈ ਕਿਤਾਬ 'ਚ ਲਿਖਿਆ ਹੈ, ਕਿਉਂਕਿ ਜੇ ਆਪਾਂ ਕਹੀਏ ਕਿ ਇਹੀ ਮਾਧਿਅਮ ਉਦੋਂ ਹੁੰਦਾ ਸੀ ਤੇ ਫਿਰ ਜੇ ਕਿਤੇ ਕੋਈ ਐਂਟੀ ਪੰਥਕ ਚੀਜ਼ ਕੋਈ ਹੁੰਦੀ ਸੀ ਜਾਂ ਕਿਤੇ ਸਿਧਾਂਤਾਂ ਦੇ ਉਲਟ ਗੱਲ ਹੁੰਦੀ ਸੀ ਤੇ ਉਹਦਾ ਬਕਾਇਦਾ ਜਿਹੜਾ ਹੈ ਜਵਾਬ ਤਲਬੀ ਵੀ ਉਦੋਂ ਕੀਤੀ ਜਾਂਦੀ ਸੀ, ਜਾਂ ਸਿੱਖਾਂ ਦਾ ਕੀ ਪੱਖ ਹੋਵੇ ਉਹ ਵੀ ਰੱਖਿਆ ਜਾਂਦਾ ਸੀ। ਸਾਨੂੰ ਵੀ ਥੋੜਾ ਜਿਹਾ ਇਸ ਪੱਖ ਤੋਂ ਸਤਰਕ ਜਿਹੜਾ ਹੋਣਾ ਪਏਗਾ। ਹੁਣ ਸਿੱਖਾਂ ਦੀ ਕੇਂਦਰੀ ਸੰਸਥਾ ਤੇ ਸ਼੍ਰੋਮਣੀ ਕਮੇਟੀ ਹੈ ਤੇ ਬਕਾਇਦਾ ਉਹ ਇਸ ਚੀਜ਼ ਨੂੰ ਲੈ ਕੇ ਵਿੰਗ ਕਾਇਮ ਕਰ ਸਕਦੇ ਨੇ ਔਰ ਸੰਗਤਾਂ ਜਿਹੜੀਆਂ ਸਪੋਰਟ ਕਰ ਸਕਦੀਆਂ ਨੇ ਉਹਨਾਂ ਦਾ। ਕੋਈ ਇਹ ਨਹੀਂ ਆਪਾਂ ਕਹਿੰਦੇ ਕਿ ਉਹਨਾਂ ਤੇ ਕੋਈ ਇਸ ਤਰ੍ਹਾਂ ਦਾ ਉਹਨਾਂ ਦੇ ਕੋਲੋਂ ਹੀ ਖਰਚਾ ਜਿਹੜਾ ਪਾਇਆ ਜਾਵੇ ਜਾਂ ਉਹਨਾਂ ਦੇ ਜੇ ਉਹਨਾਂ ਨੂੰ ਫੰਡਸ ਦੀ ਹੈ ਕੋਈ ਚੀਜ਼ ਹੈਗੀ, ਕੋਈ ਇਸ ਤਰ੍ਹਾਂ ਦਾ ਵਿੰਗ ਤੇ ਤਿਆਰ ਹੋਵੇ ਨਾ ਤੇ ਫਿਰ ਜਿਹੜਾ ਹੈਗਾ ਆਪਣੇ ਆਪ ਹੀ ਇਹਨਾਂ ਚੀਜ਼ਾਂ ਨੂੰ ਠੱਲ ਜਿਹੜੀ ਹੈ ਪਾਈ ਜੀ। ਕਿਉਂਕਿ ਆਪਾਂ ਦੇਖਿਆ ਆਏ ਦਿਨ ਬਹੁਤ ਸਾਰੀਆਂ ਕਿਤਾਬਾਂ ਸਿੱਖੀ ਦੇ ਖਿਲਾਫ ਲਿਖ ਲਈਆਂ ਜਾਂਦੀਆਂ ਨੇ, ਇਦਾਂ ਦਾ ਹੋਰ ਬਹੁਤ ਕੁਝ ਜਿਹੜਾ ਹੁੰਦਾ ਹੈ। ਜੇ ਸਾਡਾ ਆਪਾਂ ਕਹਿ ਲਈਏ ਕਿ ਸਟਰੋਂਗ ਹੋਏਗਾ, ਆਪਣਾ ਪਿੱਛੇ ਬੈਕਗ੍ਰਾਉਂਡ ਸਟਰੋਂਗ ਹੋਏਗਾ, ਤੇ ਅਸੀਂ ਉਹਨਾਂ ਦੇ ਜਵਾਬ ਆਪੇ ਦਿੰਦੇ ਰਵਾਂਗੇ।
ਬਿਲਕੁਲ।
ਇਹਨਾਂ ਤਮਾਮ ਚੀਜ਼ਾਂ ਨੂੰ ਜੇਕਰ ਤੁਸੀਂ ਜਿੱਥੇ ਵੀ ਵੇਖੋ, ਰਿਪੋਰਟ ਜ਼ਰੂਰ ਕਰੋ। ਸੋਸ਼ਲ ਮੀਡੀਆ ਦੇ ਉੱਤੇ ਤਮਾਮ ਚੀਜ਼ਾਂ ਵੇਖਦੇ ਆ, ਲਾਈਕ ਕਰ ਦਿੰਦੇ ਆ, ਲੇਕਿਨ ਰਿਪੋਰਟ ਸਪੈਮ ਕਰਨ ਦਾ ਵੀ ਆਪਸ਼ਨ ਉੱਥੇ ਅਵੇਲੇਬਲ ਹੈ। ਇਸ ਦੀ ਜਾਣਕਾਰੀ ਵੀ ਤੁਹਾਨੂੰ ਹੋਣੀ ਬੇਹੱਦ ਜ਼ਰੂਰੀ ਹੈ। ਅੱਗੇ ਵਧਾਂਗੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਬਾਅਦ ਹੁਣ ਦਿੱਲੀ ਕਮੇਟੀ ਦੀ ਥੋੜੀ ਗੱਲ ਜ਼ਰੂਰ ਕਰ ਲੈਂਦੇ ਆ। ਦਿੱਲੀ ਕਮੇਟੀ ਦੇ ਕਈ ਵਿਦਿਅਕ ਅਦਾਰੇ ਨੇ। ਗੁਰੂ ਨਾਨਕ ਪਬਲਿਕ ਸਕੂਲ ਦੀ ਚੇਨ ਵੱਖਰੀ ਹੈ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਚੇਨ ਵੱਖਰੀ ਹੈ ਅਤੇ ਹੋਰ ਕਈ ਛੋਟੇ ਵਿਦਿਅਕ ਅਦਾਰਿਆਂ ਨੂੰ ਵੀ, ਜੋ ਖਾਸ ਤੌਰ ਦੇ ਉੱਤੇ ਕਹਿ ਲਓ ਸਿੱਖੀ ਦੇ ਪ੍ਰਚਾਰ ਪ੍ਰਸਾਰ ਕਰਦਿਆਂ ਹੋਇਆਂ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਨੇ, ਇਹਨਾਂ ਤਮਾਮ ਸਕੂਲਾਂ ਦੇ ਵਿੱਚ ਇੱਕ ਅਜਿਹੀ ਕਿਤਾਬ ਕਹਿ ਲਓ ਪੜ੍ਹਾਈ ਜਾ ਰਹੀ ਹੈ ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਦੱਸਿਆ ਜਾ ਰਿਹਾ ਹੈ ਕਿ ਉਹ ਪੁਜਾਰੀ ਸੀਗੇ। ਪੁਜਾਰੀ ਕਾਹਦੇ ਸੀਗੇ? ਮਹਾਕਾਲ ਦੇ। ਇਹ ਤਮਾਮ ਚੀਜ਼ਾਂ ਨੂੰ ਜੇਕਰ ਇਸ ਵੇਲੇ ਦਿੱਲੀ ਕਮੇਟੀ ਦੇ ਸਕੂਲ ਦੇ ਵਿੱਚ ਪੜ੍ਹਾਇਆ ਜਾ ਰਿਹਾ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਸਿੱਖੀ ਦਾ ਪ੍ਰਚਾਰ ਦੀ ਜ਼ਿੰਮੇਵਾਰੀ ਲੈਣ ਲਈ ਕੀ ਕੁਝ ਇਸ ਵੇਲੇ ਹੋਣਗੀਆਂ।
ਬਿਲਕੁਲ, ਦਿੱਲੀ ਕਮੇਟੀ ਦੇ ਅਧੀਨ ਗੁਰੂ ਹਰਕ੍ਰਿਸ਼ਨ ਸਾਹਿਬ ਜਿਹੜਾ ਪਬਲਿਕ ਸਕੂਲ ਆਉਂਦਾ, ਉੱਥੇ ਪੰਜਵੀਂ ਦੀ ਕਿਤਾਬ ਜਿਹੜੀ ਹੈਗੀ ਆ, ਉਹ 'ਚ ਬਕਾਇਦਾ ਗੁਰੂ ਸਾਹਿਬ ਨੂੰ ਜਿਹੜਾ ਹੈ ਮਹਾਕਾਲ ਦੇ ਪੁਜਾਰੀ ਦੇ ਤੌਰ ਤੇ ਦਰਸਾਇਆ ਗਿਆ। ਇੱਕ ਤਸਵੀਰ ਵੀ ਜਿਹੜੀ ਹੈ, ਇਹ ਵੀ ਪਤਾ ਲੱਗਿਆ ਕਿ ਵਿੱਚ ਲਗਾਈ ਗਈ ਹੈ, ਕਿਉਂਕਿ ਉਹਨੂੰ ਫਿਰ ਜਿਹੜਾ ਹੈਗਾ ਫਿਰ ਹਿੰਦੂ ਮਾਈਥੋਲੋਜੀ ਦੇ ਨਾਲ ਜੋੜਿਆ ਗਿਆ ਹੈ। ਕੋਈ ਮੇਰਾ ਖਿਆਲ ਜਿਹੜੇ ਸ਼ਿਵ ਜੀ ਦੇ ਕੋਈ ਰੂਪ ਹੈਗੇ ਨੇ, ਉਹਨਾਂ ਦੇ ਨਾਲ ਜਿਹੜਾ ਜੋੜ ਕੇ ਦਿਖਾਇਆ ਗਿਆ ਹੈ। ਹੁਣ ਜਦੋਂ ਆਪਾਂ ਬਾਰ-ਬਾਰ ਕਹਿੰਦੇ ਆ ਕਿ ਸਰਕਾਰਾਂ ਜਾਂ RSS ਦਖਲ ਦਿੰਦੀ ਹੈਗੀ ਹੈ, ਤੇ ਫਿਰ ਕਈ ਵਾਰੀ ਲੋਕਾਂ ਨੂੰ ਆਬਜੈਕਸ਼ਨ ਹੁੰਦਾ ਹੈ ਕਿ ਤੁਸੀਂ ਬਾਰ-ਬਾਰ ਉਹ ਗੱਲਾਂ ਕਹਿੰਦੇ ਹੈਗੇ ਹੋ, ਪਰ ਉਹਦੀਆਂ ਜਦੋਂ ਪ੍ਰਤੱਖ ਐਗਜ਼ਾਮਪਲ ਸਾਡੇ ਸਾਹਮਣੇ ਮਿਲਦੀਆਂ ਹੈਗੀਆਂ ਨੇ ਕਿ ਦਿੱਲੀ ਕਮੇਟੀ ਦਾ ਸਕੂਲ ਹੋਵੇ, ਹੁਣ ਦਿੱਲੀ ਕਮੇਟੀ ਦੀ ਜ਼ਿੰਮੇਵਾਰੀ ਤੇ ਆਪਾਂ ਨੂੰ ਪਤਾ ਹੀ ਹੈ ਨਾ ਕਿ ਕੀ ਹੋਣੀ ਚਾਹੀਦੀ ਹੈ, ਸਿੱਖੀ ਦੀ ਪ੍ਰਫੁੱਲਤਾ ਦੀ ਹੋਣੀ ਚਾਹੀਦੀ ਹੈ, ਸਿੱਖੀ ਸਿਧਾਂਤਾਂ ਦੇ ਪਹਿਰੇ ਦੇਣ ਦੀ ਹੋਣੀ ਚਾਹੀਦੀ ਹੈ, ਤੇ ਉਧਰਲੇ ਬੰਨੇ ਜੇ ਇਸ ਤਰ੍ਹਾਂ ਦਾ ਕੰਮ ਹੋ ਰਿਹਾ, ਫਿਰ ਉਹਦੇ ਬੈਕ ਐਂਡ ਤੇ ਕੀ ਹੈਗਾ ਹੈ? ਕਦੀ ਸ਼੍ਰੋਮਣੀ ਕਮੇਟੀ ਵੱਲੋਂ ਆਪਾਂ ਦੇਖਿਆ ਸੀ ਕਿ 1999 'ਚ ਜਿਹੜੀ ਕਿਤਾਬ ਸੀ, ਉਹ ਗੁਰੂ ਸਾਹਿਬਾਨ ਦੇ ਖਿਲਾਫ ਪੂਰੀ ਹਿੰਦੀ ਦੀ ਕਿਤਾਬ, ਉਹ ਮਸਲਾ ਮੇਰੇ ਖਿਆਲ ਮਿਸਟਰ ਸਿਰਸਾ ਹੋਣੀ ਜਿਹੜੇ ਹੈਗੇ ਨੇ ਕਿਸਾਨ ਯੂਨੀਅਨ ਵਾਲੇ, ਉਹ ਚੱਕਦੇ ਰਹਿੰਦੇ ਨੇ, ਉਹਨਾਂ ਨੇ ਉਹ ਮਸਲਾ ਕਾਫੀ ਅੱਗੇ ਵੀ ਲੈ ਕੇ ਗਏ, ਤੇ ਫਿਰ ਬਾਅਦ ਚੋਂ ਅਸੀਂ ਕਹਿੰਦੇ ਕਿ ਅਸੀਂ ਬਾਅਦ ਚੋਂ ਜੀ ਉਹਦੀ ਛਪਾਈ ਰੁਕਾ ਦਿੱਤੀ। ਕਿਉਂ ਨਹੀਂ ਪਹਿਲਾਂ ਜਿਹੜਾ ਹੈਗਾ ਇਸ ਤੇ ਕੋਈ ਕਦਮ ਚੁੱਕਿਆ ਜਾਂਦਾ? ਕਿਉਂ ਨਹੀਂ ਇਹੋ ਜਿਹਾ ਕੋਈ ਡਿਪਾਰਟਮੈਂਟ? ਹਰੇਕ ਆਪਾਂ ਨੂੰ ਵੀ ਪਤਾ ਸ਼੍ਰੋਮਣੀ ਕਮੇਟੀ 'ਚ ਵੀ ਧਰਮ ਪ੍ਰਚਾਰ ਦਾ ਵਿੰਗ ਹੈਗਾ ਹੈ, ਦਿੱਲੀ ਕਮੇਟੀ 'ਚ ਵੀ ਹੈਗਾ ਹੈ, ਪਰ ਕੀ ਇਹ ਸਿਰਫ ਨਾਮ ਦੇ ਹੁੰਦੇ ਨੇ? ਜਾਂ ਆਪਾਂ ਕਹਿ ਲਈਏ ਕਿ ਕਿਉਂ ਨਹੀਂ ਇਹਨਾਂ ਚੀਜ਼ਾਂ ਤੇ ਪਹਿਲਾਂ ਕੋਈ ਇਸ ਤਰੀਕੇ ਦੇ ਨਾਲ ਜਿਹੜੀ ਹੈ ਕੋਈ ਸਿਕਿਉਰਿਟੀ ਰੱਖਣੀ ਚਾਹੀਦੀ, ਕਿਉਂਕਿ ਦੇਖਣ ਘੱਟੋ ਘੱਟ ਕਿ ਕੀ ਕੁਝ ਜਿਹੜਾ ਚੱਲ ਰਿਹਾ ਹੈਗਾ। ਐਵੇਂ ਤਾਂ ਨਹੀਂ ਹੈਗਾ ਕਿ ਕਿਤੇ ਉਦਾਂ ਹੀ ਛਪ ਕੇ ਆਈ ਜਾਂਦੀਆਂ ਤੇ ਅਸੀਂ ਉਦਾਂ ਹੀ ਅੱਗੇ ਬੱਚਿਆਂ ਨੂੰ ਜਿਹੜਾ ਹੈ ਪੜ੍ਹਾ ਰਹੇ ਹੈਗੇ ਆ। ਇਸ ਦੇ ਵਿੱਚ ਜਿਹੜਾ ਅਸਿਮੀਲੇਸ਼ਨ ਦਾ ਪ੍ਰੋਜੈਕਟ ਹੈਗਾ, ਜਿਹੜਾ ਇੱਕ ਸਿੱਖਾਂ ਨੂੰ ਵੱਖਰੇ ਧਰਮ ਵਜੋਂ ਮਾਨਤਾ ਨਹੀਂ ਦਿੰਦਾ, ਬਾਰ-ਬਾਰ ਘੁੰਮ ਘੁਮਾ ਕੇ ਗੱਲ ਉੱਥੇ ਹੀ ਆ ਜਾਂਦੀ ਹੈ। ਇਹ ਸਾਨੂੰ ਦੱਸਣਾ ਪਵੇਗਾ ਕਿ ਕਿਸ ਮਹਾਕਾਲ ਦੀ ਗੱਲ ਹੈ, ਕਿਉਂਕਿ ਜੇ ਗੁਰੂ ਸਾਹਿਬ ਸਾਨੂੰ ਜੋ ਅਕਾਲ ਪੁਰਖ ਦਾ ਰੂਪ ਦੱਸ ਕੇ ਗਏ ਨੇ, ਉਹ ਸਾਨੂੰ ਮੂਲ ਮੰਤਰ ਦੇ ਵਿੱਚੋਂ ਹੀ ਮਿਲ ਜਾਂਦਾ ਹੈ ਕਿ ਜੇ ਕੀ ਗੁਰੂ ਸਾਹਿਬ ਫਿਰ ਕਿਸੇ ਹੋਰ ਦੇ ਪੁਜਾਰੀ ਆਪ ਹੋ ਸਕਦੇ ਨੇ?
ਜੀ।
ਇਹ ਜਿਹੜੀਆਂ ਚੀਜ਼ਾਂ ਬਣਾਉਣੀਆਂ, ਇਹ ਆਪਾਂ ਕਹਿ ਸਕਦੇ ਹਾਂ ਕਿ ਸਿਧਾਂਤਕ ਤੌਰ ਦੇ ਉੱਤੇ ਸਿੱਖਾਂ ਦੇ ਉੱਤੇ ਇੱਕ ਤਰੀਕੇ ਦੇ ਹਮਲੇ ਹੈਗੇ ਨੇ, ਔਰ ਇਹਦੇ ਲਈ ਜਿਹੜਾ ਹੈ ਚੇਤੰਨ ਜਿਹੜਾ ਹੈ ਹੋਣਾ ਪਵੇਗਾ। ਜਿਹੜੇ ਵੀ ਵੀਰ ਇਸ ਦੀ ਪੈਰਵਾਈ ਕਰ ਰਹੇ ਨੇ, ਉਹਨਾਂ ਨੂੰ ਹੋਰ ਦੇਖਣਾ ਪਵੇਗਾ। ਦੂਜਾ, ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ ਨੇ, ਅਕਾਲ ਤਖਤ ਸਾਹਿਬ ਹੈ, ਸ਼੍ਰੋਮਣੀ ਕਮੇਟੀ ਹੈ, ਉਹਨਾਂ ਨੂੰ ਵੀ ਇੱਥੇ ਕੁਛ ਨਾ ਕੁਛ ਜ਼ਰੂਰ ਕਰਨਾ ਪਵੇਗਾ। ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜੇ ਸਾਡਾ ਘਰ ਜਿਹੜਾ ਹੈ ਉਹ ਤਗੜਾ ਹੋਏਗਾ ਤੇ ਫਿਰ ਕੋਈ, ਆਪਾਂ ਦੇਖਿਆ ਨਾ ਕਿ ਪਿੰਡਾਂ 'ਚ ਵੀ ਇਹ ਹੁੰਦਾ ਹੈ ਕਿ ਜਦੋਂ ਕਿਸੇ ਦਾ ਘਰ ਤਗੜਾ ਹੋਵੇ ਜਾਂ ਪਤਾ ਹੈ ਕਿ ਉਹਦੇ ਪਿੱਛੇ ਚਾਰ ਬੰਦੇ ਹੈਗੇ ਨੇ, ਤੇ ਫਿਰ ਉਹਨਾਂ ਦਾ ਭਾਵੇਂ ਮੁੰਡਾ ਦੁਸ਼ਮਣ ਦੇ ਏਰੀਏ ਦੇ ਵਿੱਚ ਵੀ ਕੋਈ ਜਾਵੇ, ਕੋਈ ਹੱਥ ਨਹੀਂ ਪਾਉਂਦਾ। ਤੇ ਇੱਥੇ ਸਾਡੇ ਹਾਲਾਤ ਮੌਜੂਦਾ ਇਹੋ ਜਿਹੇ ਬਣ ਗਏ ਨੇ ਕਿ ਸ਼੍ਰੋਮਣੀ ਕਮੇਟੀ ਨੂੰ ਇੱਕ ਮਿਊਨਿਸਪਲ ਕਾਰਪੋਰੇਸ਼ਨ ਦਾ, ਜੇ ਆਪਾਂ ਕਹਿ ਲਈਏ ਕਿ ਜਿਹੜਾ ਮੁੱਖ ਮੰਤਰੀ ਦਾ ਅਹੁਦਾ ਰੱਖਦਾ ਦਿੱਲੀ ਵਾਲਾ, ਉਹਨਾਂ ਨੇ ਜਿਹੜਾ ਹੈ ਪਿਛਲੇ ਸਮੇਂ 'ਚ ਸਮਾਂ ਨਹੀਂ ਸੀ ਦਿੱਤਾ ਮਿਲਣ ਦਾ। ਇਦਾਂ ਦੇ ਹਾਲਾਤ, ਅਸੀਂ ਆਪਣੀਆਂ ਸੰਸਥਾਵਾਂ ਨੂੰ ਇੰਨਾ ਜ਼ਿਆਦਾ ਕਮਜ਼ੋਰ ਕਰ ਲਿਆ ਹੈ। ਉਹਨਾਂ ਜੜ੍ਹਾਂ ਨੂੰ ਪਛਾਣਨ ਦੀ ਲੋੜ ਹੈ ਕਿ ਸੰਸਥਾਵਾਂ ਕਮਜ਼ੋਰ ਕਿਵੇਂ ਹੋਈਆਂ ਨੇ ਤੇ ਫਿਰ ਉਹਨਾਂ ਨੂੰ ਪੁਨਰ ਸੁਰਜੀਤ ਜਿਹੜਾ ਹੈ ਉਹ ਕਰਨਾ ਪਵੇਗਾ। ਇਹੀ ਹੱਲ ਹੈਗਾ ਇਸ ਸਮੇਂ ਦਾ, ਕਿਉਂਕਿ ਮੌਜੂਦਾ ਹਾਲਾਤਾਂ ਦੇ ਵਿੱਚ ਜੇ ਆਪਾਂ ਕਹੀਏ ਕਿ ਹੁਣ ਤੁਸੀਂ ਦੇਖੋ ਨਾ ਕਿ ਜੇ ਇਮਾਨਦਾਰੀ ਨਾਲ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣ, ਭਾਵੇਂ ਚੋਣ ਸਿਸਟਮ ਆਪਣਾ ਨਹੀਂ ਹੈਗਾ, ਪਰ ਫਿਰ ਵੀ ਜੇ ਇਮਾਨਦਾਰੀ ਨਾਲ ਹੋਣ, ਸੈਂਟਰ ਦਾ ਕੋਈ ਪ੍ਰੈਸ਼ਰ ਨਾ ਹੋਵੇ, ਹਰੇਕ 5 ਸਾਲ ਬਾਅਦ ਵੱਖਰੀਆਂ ਵੱਖਰੀਆਂ ਪਾਰਟੀਆਂ ਨੂੰ ਕੰਮ ਕਰਨ ਦਾ ਮੌਕਾ ਮਿਲੇ, ਬਕਾਇਦਾ ਪਤਾ ਲੱਗੇ ਕਿ ਆਪੋਜੀਸ਼ਨ ਹੈ। ਜੇ ਮੰਨ ਲਓ ਕਿ ਇੱਕ ਬੰਨੇ ਕੁਝ ਘਪਲੇ ਹੋ ਰਹੇ ਨੇ, ਗਲਤ ਹੋ ਰਹੇ ਨੇ, ਤੇ ਪਤਾ ਹੈ ਕਿ 5 ਸਾਲ ਬਾਅਦ ਦੂਜੀ ਕਮੇਟੀ ਆਏਗੀ ਤੇ ਉਹ ਸਾਰਾ ਕੁਝ ਉਸ ਨੂੰ ਜਿਹੜਾ ਹੈ ਉਹਦਾ ਪੂਰਾ ਪਰਦਾਫਾਸ਼ ਕਰੇਗੀ ਤੇ ਆਪਣੇ ਆਪ ਜਿਹੜੀ ਨਵੀਂ ਲੀਡਰਸ਼ਿਪ ਹੈ ਉਹ ਵੀ ਉੱਭਰੇਗੀ। ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਹੀਂ ਹੁੰਦੀਆਂ ਹੈਗੀਆਂ, ਆਪਾਂ ਨੂੰ ਕਿਤੇ ਨਾ ਕਿਤੇ ਇਹ ਕਹਿਣਾ ਪਵੇਗਾ, ਹੋਰ ਜ਼ਿਆਦਾ ਜਿਹੜਾ ਹੈ ਚੇਤੰਨ ਹੋਣ ਦੀ ਲੋੜ ਹੈ। ਇਦਾਂ ਦੇ ਜਿੰਨੇ ਵੀ ਸਿਧਾਂਤਕ ਹਮਲੇ ਹੁੰਦੇ ਨੇ, ਉਹਨਾਂ ਦਾ ਜਵਾਬ ਦੇਣ ਦੀ ਲੋੜ ਹੈ, ਕਿਉਂਕਿ ਸੈਂਟਰ ਦੀਆਂ ਐਜੂਕੇਸ਼ਨ ਨੂੰ ਲੈ ਕੇ ਜਿਹੜੀਆਂ ਪਾਲਿਸੀਜ਼ ਨੇ, ਉਸ ਦੇ ਵਿੱਚ ਸਿੱਖ ਇਤਿਹਾਸ ਮਨਫੀ ਹੈ, ਕਦੀ ਗੁਰੂ ਸਾਹਿਬਾਨ ਦੇ ਆਬਜੈਕਸ਼ਨ, ਕਦੀ ਸਿੱਖ ਸ਼ਹੀਦਾਂ ਤੇ ਆਬਜੈਕਸ਼ਨ, ਇਹ ਸਾਰੀਆਂ ਚੀਜ਼ਾਂ ਤੇ ਨਜ਼ਰਸਾਨੀ ਜਿਹੜਾ ਹੈ ਕਰਨ ਦੀ ਲੋੜ ਹੈਗੀ ਹੈ।
ਜਦ ਫਿਰ ਦਿੱਲੀ ਕਮੇਟੀ ਹੀ ਆਪਣੇ ਵੱਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਹ ਲਓ ਗੋਡੇ ਟੇਕ ਚੁੱਕੀ ਹੋਵੇਗੀ ਕੇਂਦਰ ਦੇ ਅੱਗੇ, ਭਾਜਪਾਈਆਂ ਦੇ ਅੱਗੇ ਤੇ ਆਰਐਸਐਸ ਦੇ ਅੱਗੇ, ਉਹਨਾਂ ਨੂੰ ਫਰਕ ਨਹੀਂ ਪੈਂਦਾ ਕਿ ਕਿਸ ਤਰੀਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਇਤਿਹਾਸ ਨੂੰ ਰਲਗੱਡ ਕੀਤਾ ਜਾ ਰਿਹਾ। ਉਹ ਬੜੇ ਮਾਣ ਦੇ ਨਾਲ ਕਹਿੰਦੇ ਨੇ ਕਿ ਅਸੀਂ ਵੀਰ ਬਾਲ ਦਿਵਸ ਮਨਾ ਰਹੇ ਹਾਂ ਜੀ ਕੇਂਦਰ ਸਰਕਾਰ ਦੇ ਨਾਲ ਮਿਲ ਕੇ। ਦਿੱਲੀ ਕਮੇਟੀ ਦੇ ਵਿੱਦਿਅਕ ਅਦਾਰਿਆਂ ਦੀ ਗੱਲ ਕਰ ਰਹੇ ਹਾਂ ਤੇ ਵਿੱਦਿਅਕ ਅਦਾਰਿਆਂ ਦੀ ਜ਼ਮੀਨਾਂ ਦੇ ਉੱਤੇ ਕੋਰਟ ਦੇ ਨੋਟਿਸ ਆ ਰਹੇ ਨੇ, ਅਸੀਂ ਜ਼ਮੀਨ ਜ਼ਬਤ ਕਰ ਲਿਆਂਗੇ। ਪਿਛਲੇ 8 ਸਾਲਾਂ ਤੋਂ ਵਿੱਦਿਅਕ ਅਦਾਰਿਆਂ ਦੇ ਵਿੱਚ ਪੜ੍ਹਾਉਣ ਵਾਲੀਆਂ ਟੀਚਰਾਂ ਦੀਆਂ ਤਨਖਾਹਾਂ, 8ਵੀਂ ਪੇ, 7 ਪੇ ਕਮਿਸ਼ਨ ਵੀ ਰੁਕੀ ਪਈ ਹੈ ਤੇ ਨਾਲ ਦੀ ਨਾਲ ਕਿਤਾਬਾਂ ਦੇ ਵਿੱਚ ਅਜਿਹਾ ਜੇਕਰ ਇਤਿਹਾਸ ਪਰੋਸਿਆ ਜਾ ਰਿਹਾ ਹੈ, ਤੁਸੀਂ ਆਪ ਸਮਝ ਸਕਦੇ ਹੋਵੋਗੇ ਕਿ ਕਿਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਇਹ ਕਮੇਟੀਆਂ ਦੀ ਸੇਵਾ ਸੰਭਾਲ ਹੈ।